ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। GTA ਦੇ ਵਿੱਚ ਘਰਾਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਟੋਰਾਂਟੋ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਅਗਸਤ ਦੇ ਮਹੀਨੇ ਦੌਰਾਨ ਘਰਾਂ ਦੀ ਸਪਲਾਈ ਵਾਫਰ ਰਹੀ, ਜਿਸ ਦੇ ਨਾਲ ਘਰਾਂ ਦੀਆਂ ਕਈ ਜਾਇਦਾਦਾਂ ਕੈਲੇਡਨ ਵਰਗੇ ਇਲਾਕਿਆਂ ਦੇ ਵਿੱਚ ਘੱਟ ਮੁੱਲਾਂ ਉੱਤੇ ਵਿਕੀਆਂ ਨੇ।
ਚੋਣਾਂ ਤੋਂ ਪਹਿਲਾਂ ਕੈਨੇਡਾ ਸਰਕਾਰ ਨੇ ਲੋਕਾਂ ਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਮਹਿੰਗਾਈ ਉੱਤੇ ਵੀ ਨੱਥ ਪੈਣੀ ਸ਼ੁਰੂ ਹੋ ਗਈ ਹੈ। ਜੇਕਰ ਗੱਲ ਕਰੀਏ GTA 'ਚ, ਤਾਂ GTA 'ਚ ਘਰਾਂ ਦੇ ਮੁੱਲ ਵੀ ਸਸਤੇ ਹੋਣ ਲੱਗ ਗਏ ਨੇ। ਇੱਕ ਖਾਸ ਉਦਾਹਰਨ ਕੈਲੇਡਨ ਦੇ ਵਿੱਚ ਮੌਜੂਦ ਇੱਕ 4 ਬੈੱਡਰੂਮ ਵਾਲਾ ਘਰ ਹੈ, ਜੋ ਅਪ੍ਰੈਲ 2022 ਦੇ ਵਿੱਚ 2.46 ਮਿਲੀਅਨ ਡਾਲਰ ਉੱਤੇ ਵੇਚਿਆ ਗਿਆ ਸੀ। ਇਹ ਘਰ 1 ਏਕੜ ਜ਼ਮੀਨ ਉੱਤੇ ਵਸਿਆ ਹੋਇਆ ਹੈ, ਜਿਸ ਵਿੱਚ ਤਿੰਨ ਗੱਡੀਆਂ ਦੀ ਗੈਰਾਜ, ਲੱਕੜ ਦੀ ਡੈਕ, ਫਿਨਿਸ਼ਡ ਬੇਸਮੈਂਟ ਅਤੇ ਖੁੱਲ੍ਹੇ ਸਟਾਈਲ ਦਾ ਰਿਕ੍ਰੀਏਸ਼ਨ ਰੂਮ ਹੈ। ਪਰ ਬਜਾਏ ਇਸ ਦੇ ਕਿ ਇਸ ਘਰ ਦੀ ਕੀਮਤ ਵੱਧਦੀ, 2024 ਦੇ ਵਿੱਚ ਇਸ ਘਰ ਦੀ ਕੀਮਤ ਹੋਰ ਘਟ ਗਈ ਹੈ। ਅਪ੍ਰੈਲ 2024 ਦੇ ਵਿੱਚ ਇਹ ਘਰ 1.99 ਡਾਲਰ ਮਿਲੀਅਨ ਉੱਤੇ ਮੁੜ ਲਿਸਟ ਕੀਤਾ ਗਿਆ ਸੀ, ਪਰ ਆਖਿਰਕਾਰ ਇਹ ਘਰ 1.8 ਮਿਲੀਅਨ ਡਾਲਰ ਉੱਤੇ ਵਿਕ ਗਿਆ, ਜੋ ਕਿ 2022 ਦੇ ਵਿੱਚ ਇਸ ਦੀ ਖਰੀਦ ਕੀਮਤ ਨਾਲੋਂ 660,000 ਡਾਲਰ ਘੱਟ ਦਰਸਾਉਂਦਾ ਹੈ। GTA ਵਿੱਚ ਵਾਫਰ ਸਪਲਾਈ ਕਾਰਨ ਕਈ ਜਾਇਦਾਦਾਂ, ਜਿਵੇਂ ਕਿ ਲੰਡਨ ਅਤੇ ਓਸ਼ਾਵਾ ਦੇ ਵਿੱਚ ਘਰ ਕਾਫੀ ਘਾਟੇ ਉੱਤੇ ਵਿਕ ਰਹੇ ਨੇ। Toronto Regional Real Estate Board ਦੇ ਤਾਜ਼ਾ ਰਿਪੋਰਟ ਮੁਤਾਬਕ ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ ਦੇ ਵਿੱਚ ਘਟਾਉਣ ਦੇ ਨਾਲ ਆਉਣ ਵਾਲੇ ਸਮੇਂ 'ਚ ਘਰ ਖਰੀਦਣ ਦੀ ਸਥਿਤੀ ਚੰਗੀ ਹੋ ਜਾਵੇਗੀ। TRREB ਦੀ ਪ੍ਰਧਾਨ ਜੈਨੀਫਰ ਪੀਅਰਸ ਕਹਿੰਦੀ ਹੈ ਕਿ ਪਹਿਲੀ ਵਾਰ ਘਰ ਖਰੀਦਣ ਵਾਲੇ ਲੋਕ ਵਿਆਜ ਦਰਾਂ 'ਚ ਹੋਣ ਵਾਲੇ ਬਦਲਾਵਾਂ ਦੇ ਲਈ ਸੰਵੇਦਨਸ਼ੀਲ ਹੁੰਦੇ ਨੇ। 2024 ਅਤੇ 2025 ਦੇ ਵਿੱਚ ਘਟ ਰਹੀਆਂ ਵਿਆਜ ਦਰਾਂ ਦੇ ਨਾਲ ਘਰ ਖਰੀਦਣ ਵਾਲੀਆਂ ਗਤੀਵਿਧੀਆਂ ਦੇ ਵਿੱਚ ਵਾਧਾ ਵੇਖਿਆ ਜਾਵੇਗਾ। ਅਗਸਤ ਵਿੱਚ GTA ਦੇ ਵਿੱਚ ਘਰਾਂ ਦੀ ਵਿਕਰੀ ਪਿਛਲੇ ਸਾਲ ਦੇ ਨਾਲੋਂ ਘਟ ਗਈ ਅਤੇ ਘਰਾਂ ਦੀ ਔਸਤ ਕੀਮਤ $174,425 ਰਹਿ ਗਈ ਹੈ।
ਜ਼ਿਕਰਯੋਗ ਹੈ ਕਿ TRREB ਦੇ ਮੁੱਖ ਵਿਸ਼ਲੇਸ਼ਕ ਜੇਸਨ ਮਰਸਰ ਕਹਿੰਦੇ ਨੇ ਕਿ ਅਗਲੇ ਸਾਲ ਅਤੇ ਅੱਧ ਦੇ ਵਿੱਚ ਵਿਆਜ ਦਰਾਂ ਦੇ ਵਿੱਚ ਹੋਣ ਵਾਲੀ ਘਟਾਈ ਦੇ ਨਾਲ ਖਰੀਦਦਾਰਾਂ ਨੂੰ ਘੱਟ ਕੀਮਤਾਂ ਅਤੇ ਘੱਟ ਮਾਸਿਕ ਭੁਗਤਾਨ ਦਾ ਫਾਇਦਾ ਹੋਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।